ਨਾਨਸ ਸਿੱਖ ਹੈ ਪਤਾ ਕਿਹੜੇ ਹੈ ਪਰਨਾਰੀ ਇਹਦੇ ਪ੍ਰਾਈ ਨਾਰੀ ਪਵਤ੍ਰ ਵਾਸ਼ਨਾਂ ਵਾਲੀ ਤੱਕ ਹੈ ਵਾਸ਼ਨਾਂ ਵਾਲੇ ਪਾਸੇ ਹੈ ਪਰਨਾਰੀ ਜੂਆ ਅਸੱਤ ਇਹਦੇ ਦੂਜਾ ਕਾ ਤਜੂਆ ਨਾ ਠੇਡੇ ਤਜਾ ਕਾ ਮੋਝੂਠ ਕਦੀ ਨਾ ਬੋਲੇ ਚੋਰੀ ਮਦਰਾ ਇਹ ਕੋਈ ਚੋਰੀ ਕਦੀ ਨਾ ਕਰੇ ਤੇ ਕੋ ਮਦਰਾ ਕੋ ਸ਼ਰਾਬ ਦਾ ਕਦੀ ਸੇਵਨ ਨਾ ਕਰੇ ਪੰਜ ਐਬ ਇਹ ਜਗਤ ਮੈਂ ਪਦੇ ਸੋ ਸਿੰਘ ਸੁਜਾਨ ਕਹਿੰਦੇ ਪੰਜ ਐਬ ਨੇ ਜਿੰਨੇ ਇਹ ਪੰਜ ਐਬ ਛੱਡ ਦਿੱਤੇ ਉਹ ਸਿੱਖ ਸੁਜਾਨ ਦੇ ਸਿਆਣਾ ਜੀ ਪਰ ਨਾਰੀ ਜੂਆ ਅਸਤ ਚੋਰੀ ਮਦਰਾ ਇਹ ਪੰਜ ਚੀਜ਼ਾਂ ਇਹ ਹਰ ਸਿੱਖ ਨੇ ਛੱਡ ਰਹੀਆਂ ਪੰਜ ਐਗ ਇਹ ਜਗਤਮੈ ਪਦੇ ਸੋ ਸਿੰਧ ਸੁਝਾਂਦੇ ਹਿੰਮਤ ਕਰੋ ਇੱਕ ਚੀਜ਼ ਨਹੀਂ ਨਾ ਛੱਡਿਆ ਜਾਂ ਕਿ ਬੇਨਤੀ ਕਰਿਆ ਕਰੀਏ ਜਿਦਾਂ ਤਾਂ ਮੇਰੇ ਕੋਲ ਆ ਚੀਜ਼ ਨਹੀਂ ਛੱਡੀ ਜਾਂਦੀ ਆ ਚੀਜ਼ ਜਿਹੜੀ ਛੱਡੀਆਂ ਨਹੀਂ ਤੇ ਮਾਲਕ ਆਪੇ ਮੇਰੇ ਕਰਨਗੇ ਆਪੇ ਕਿਰਪਾ ਕਰਨਗੇ ਤੇ ਪੜਾਏ ਮੈਂ ਥੋੜਾ ਪਾਣੀ ਵਿੱਚ ਦਾਦਾ ਜੀ ਨੇ ਕਹਿਣਾ ਕੀਤਾ ਭੁਲਿਆਏ ਤੇ ਖੰਮੀਨ ਟਿੱਖੀ ਵਾਲਾ ਨੀ ਕੀ ਮਰਗ ਲਾਇਆ ਤੇ ਤੂੰ ਤੇ ਸਮਝਦਾ ਵੀ ਕੋਈ ਗੱਲ ਨਹੀਂ ਜੇ ਆਏ ਜੀ ਪ੍ਰਕਰਮਾ ਕੀਤੀ ਪ੍ਰਸ਼ਾਦ ਲਿਆ ਤੇ